ਭਾਜਪਾ, ਕਾਂਗਰਸ, ਅਕਾਲੀ ਦਲ ਸਾਰਿਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਕੰਮਾਂ ਨੂੰ ਦੇਖਦੇ ਹੋਏ ਅੱਜ ਵੱਡੀ ਗਿਣਤੀ 'ਚ ਫੇਰ ਉਸੇ ਲੜੀ ਦੇ ਨਾਲ ਜੁੜਦੇ ਹੋਏ ਅੱਜ ਵਾਈਸ ਪ੍ਰਧਾਨ ਕਾਂਗਰਸ ਦੇ ਜ਼ਿਲ੍ਹੇ ਦੇ ਉਹ ਛੱਡ ਕੇ ਔਰ ਭਾਜਪਾ ਦੇ ਸਪੋਕਸਮੈਨ ਲੁਧਿਆਣੇ ਦੇ ਉਹ ਔਰ ਵੱਡੀ ਗਿਣਤੀ ਦੇ ਵਿੱਚ ਦੋਨਾਂ ਪਾਰਟੀਆਂ ਦੇ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਉਸ ਪਾਰਟੀਆਂ 'ਚ ਕੰਮ ਕਰਦੇ ਸੀ, ਅੱਜ ਆਮ ਆਦਮੀ ਪਾਰਟੀ ਦੇ ਵਿੱਚ ਪਰਿਵਾਰ ਦੇ ਵਿੱਚ ਵਾਧਾ ਕਰਨ ਲਈ ਅੱਜ ਉਹ ਜੁਆਇਨਿੰਗ ਕਰਨ ਲਈ ਆਏ ਨੇ। ਮੈਂ ਜਿੱਥੇ ਉਹਨਾਂ ਨੂੰ ਜੀ ਆਇਆਂ ਆਖਦਾ ਵਾਂ, ਆਮ ਆਦਮੀ ਪਾਰਟੀ ਦੀ ਇਹ ਮਜ਼ਬੂਤੀ ਸੰਜੀਵ ਅਰੋੜਾ ਦੇ ਕੰਮਾਂ ਨੂੰ ਦੇਖਦੇ ਹੋਏ, ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਪ੍ਰਤੀ ਜੋ ਉਹਨਾਂ ਦਾ ਲਗਾਓ ਤੇ ਪੰਜਾਬ ਦੇ ਵਿੱਚ ਜੋ ਹੋ ਰਿਹਾ ਪਿਛਲੇ 3.5 ਸਾਲ ਤੋਂ ਕੰਮ, ਉਹਨੂੰ ਦੇਖਦੇ ਹੋਏ ਅੱਜ ਵੱਡੀ ਗਿਣਤੀ 'ਚ ਸਾਡੇ ਪਰਿਵਾਰ ਦੇ ਵਿੱਚ ਹੋਰ ਬਹੁਤ ਵੱਡਾ ਵਾਧਾ ਹੋਣ ਜਾ ਰਿਹਾ। ਮੈਂ ਹੁਣ ਆਪਣੇ ਕਲੀਗ ਮੈਡਮ ਛੀਨਾ ਜੀ, ਕੁਲਵੰਤ ਸਿੱਧੂ ਜੀ, ਸਾਡੇ ਲੋਕ ਸਭਾ ਇੰਚਾਰਜ ਮੱਕੜ ਜੀ, ਸਾਡੀ ਕੌਂਸਲਰ ਸਾਈਂ ਜੀ, ਘੁੰਮਣ ਸਾਹਿਬ, ਸਾਡੇ ਭਾਬੀ ਜੀ ਕੌਂਸਲਰ ਤੇ ਕਲਿਆਣ ਸਾਹਿਬ ਔਰ ਸਾਰੇ ਹੀ ਆਮ ਆਦਮੀ ਪਾਰਟੀ ਦੇ ਜੁਝਾਰੂ ਵਰਕਰਾਂ ਦਾ ਜਿੱਥੇ ਅੱਜ ਜੀ ਆਇਆਂ ਆਖਦਾ, ਉੱਥੇ ਆਪਣੇ ਪਰਿਵਾਰ 'ਚ ਵਾਧਾ ਹੋਣ ਦਾ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਮੈਂ ਹੁਣ ਬੇਨਤੀ ਕਰੂੰਗਾ ਕੁਲਵੰਤ ਸਿੱਧੂ ਜੀ ਨੂੰ, ਉਹ ਵੀ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ।
ਸਭ ਤੋਂ ਪਹਿਲਾਂ ਤਾਂ ਮੀਡੀਆ ਦੇ ਆਏ ਵੀਰਾਂ ਦਾ ਧੰਨਵਾਦ ਕਰਦਾ ਕਿ ਵੱਡੀ ਗਿਣਤੀ ਵਿੱਚ ਤੁਸੀਂ ਸਾਡਾ ਹਰ ਸਮੇਂ ਸਾਥ ਦੇ ਰਹੇ ਹੋ। ਅੱਜ ਦੀ ਇਸ ਸਾਡੇ ਜਿਹੜਾ ਪਰਿਵਾਰ ਵਿੱਚ ਵਾਧਾ ਹੋਣ ਲੱਗਿਆ, ਉਹਦੇ ਵਿੱਚ ਸਭ ਤੋਂ ਹੀ ਇੱਕ ਅਹਿਮ ਜਿਹੜੀ ਨਿਯੁਕਤੀਆਂ ਨੇ, ਬੀਜੇਪੀ ਦੇ ਸਪੋਕਸਪਰਸਨ ਨੇ ਤੇ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਵੀਰ ਕਰਮਵੀਰ ਸ਼ੈਲੀ ਜੀ ਤੇ ਨਾਲ ਸਾਡੇ ਅਮਿਤ ਕੁਮਾਰ ਲੱਡੂ ਬਾਬਾ ਜੀ ਜਿਹੜੇ ਸਪੋਕਸਪਰਸਨ ਨੇ ਬੀਜੇਪੀ ਦੇ, ਤੇ ਉਹਨਾਂ ਦੇ ਨਾਲ ਆਏ ਤਮਾਮ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਉਹਨਾਂ ਨੂੰ ਜੀ ਆਇਆਂ ਕਹਿਣਾ ਕਿ ਤੁਸੀਂ ਆਮ ਆਦਮੀ ਪਾਰਟੀ ਦੀਆਂ ਸਰਦਾਰ ਭਗਵੰਤ ਸਿੰਘ ਜੀ ਮਾਨ, ਰਾਸ਼ਟਰੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੀਆਂ ਨੀਤੀਆਂ ਤੇ ਮੋਹਰ ਲਾਉਂਦੇ ਹੋਏ ਆਮ ਆਦਮੀ ਪਾਰਟੀ ਦਾ ਜਿਹੜਾ ਅੱਜ ਸਾਥ ਦੇਣ ਲਈ ਅੱਗੇ ਆਏ ਹੋ, ਉਹਦੇ ਲਈ ਤੁਹਾਡੇ ਸ਼ੁਕਰਗੁਜ਼ਾਰ ਵੀ ਹਾਂ ਤੇ ਤੁਹਾਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਕਿ ਇਹਨਾਂ ਰਵਾਇਤੀ ਪਾਰਟੀਆਂ ਦੇ ਅੱਕੇ ਸਤਾਏ ਲੋਕ ਜਿਹੜਾ ਤੁਸੀਂ ਅੱਜ ਆਮ ਆਦਮੀ ਪਾਰਟੀ 'ਚ ਆਏ ਹੋ, ਇਹਦੇ ਵਿੱਚ ਆ ਕੇ ਤੁਹਾਨੂੰ ਜ਼ਰੂਰ ਫਰਕ ਪਤਾ ਲੱਗੂਗਾ ਕਿ ਉਹ ਲੋਕ ਕਿੱਦਾਂ ਤੁਹਾਨੂੰ ਕਿਸ ਨਜ਼ਰ ਨਾਲ ਦੇਖਦੇ ਨੇ ਤੇ ਆਮ ਆਦਮੀ ਪਾਰਟੀ ਕਿਸ ਤਰ੍ਹਾਂ ਇੱਕ ਪਰਿਵਾਰ ਵਾਂਗੂ ਜਿਹੜੀ ਹੈ ਤੁਹਾਨੂੰ ਆਪਣੇ ਨਾਲ ਲੈ ਕੇ ਚੱਲੂਗੀ, ਤਾਂ ਕਿ ਪੰਜਾਬ ਦੀ ਉੱਨਤੀ ਤੇ ਤਰੱਕੀ ਵਿੱਚ ਯੋਗਦਾਨ ਪਾ ਸਕੀਏ। ਤੇ ਮੈਂ ਹੁਣ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਵੀ ਦਿਨ ਰਾਤ ਇੱਕ ਕਰਕੇ ਸ੍ਰੀ ਸੰਜੀਵ ਅਰੋੜਾ ਜੀ ਨੂੰ ਆਪਾਂ ਜਿਤਾ ਕੇ ਵੱਡੀ ਗਿਣਤੀ ਵਿੱਚ ਜਿਹੜਾ ਵਿਧਾਨ ਸਭਾ 'ਚ ਭੇਜਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।